ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਵਾਲੇ ਬਣੋ ਅਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਬਾਣੀ ਦਾ ਹੀ ਤੇ ਬਾਣੀ ਦਾ ਪ੍ਰਤਾਪ ਆ। ਜਦੋਂ ਸਾਡੇ ਪੱਲੇ ਬਾਣੀ ਆ, ਗੁਰੂ ਦਾ ਬਾਣਾ ਗਾ, ਫਿਰ ਗੁਰੂ ਬਖਸ਼ਿਸ਼ ਬਹੁਤ ਵੱਡੀ ਕਰਦਾ। ਅੱਜ ਅਸੀਂ ਬਾਣੇ ਪਾ ਲੈਂਦੇ ਆ, ਗੁਰਬਾਣੀ ਪੜ੍ਹਨ ਨੂੰ ਕੋਈ ਵੀ ਤਿਆਰ ਨਹੀਂ ਹੈਗਾ। ਇਸ ਕਰਕੇ ਜਿੰਨੇ ਵੀ ਅੰਮ੍ਰਿਤਧਾਰੀ ਸਿੰਘ ਸਿੰਘਣੀਆਂ ਨੇ, ਭੁਝੰਗੀ ਨੇ, ਨੌਜਵਾਨ ਨੇ, ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੀ ਬਾਣੀ ਪੜ੍ਹਿਆ ਕਰੋ ਭਾਈ। ਸਤਿਗੁਰਾਂ ਨੇ ਬਾਣੀ ਨੂੰ ਪਹਿਲ ਦਿੱਤੀ ਆ। ਜਦੋਂ ਸਾਡੇ ਕੋਲੇ ਬਾਣੀ ਹੋਊਗੀ, ਨਾਮ ਦਾ ਖਜ਼ਾਨਾ ਹੋਊਗਾ, ਫਿਰ ਸਾਰਾ ਕੁਝ ਆਪਦੇ ਆਪ ਹੀ ਹੋ ਜਾਣਾ। ਦੇਖੋ, ਗੁਰੂ ਨੇ ਸਾਨੂੰ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ ਇਸ ਖਾਲਸੇ ਪੰਥ ਨੂੰ। ਤੇ ਪਹਿਲਾਂ ਵਾਲੇ ਜਿਹੜੇ ਸਿੰਘ ਸੀ, ਪੁਰਾਤਨ ਖਾਲਸਾ ਸੀਗਾ, ਉਹ ਗੁਰਬਾਣੀ ਦਾ ਅਭਿਆਸੀ ਸੀ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਸੀ, ਗੁਰੂ ਦਾ ਬਚਨ ਮੰਨਦਾ ਸੀ, ਤੇ ਤਾਂ ਹੀ ਫਿਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੁੰਦੀ ਸੀ ਨਾ। ਜਿਹਨੇ ਜਿਹਨੇ ਵੀ ਗੁਰੂ ਦਾ ਹੁਕਮ ਮੰਨਿਆ, ਜੋ ਜੋ ਗੁਰੂ ਦਾ ਹੁਕਮ ਕਮਾਉਂਦਾ, ਉਹਦੀ ਅੱਜ ਵੀ ਚੜ੍ਹਦੀ ਕਲਾ। ਜਿਹੜਾ ਪੁਰਾਤਨ ਖਾਲਸਾ ਸੀ, ਉਹ ਗੁਰੂ ਦੀ ਰਹਿਤ ਦੇ ਵਿੱਚ ਰਹਿੰਦਾ ਸੀ, ਗੁਰੂ ਦਾ ਹੁਕਮ ਮੰਨਦਾ ਸੀ ਤੇ ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਦਾ ਹੁਕਮ ਵਜਾਉਂਦਾ ਸੀ, ਗੁਰੂ ਦੀ ਬਾਣੀ ਪੜ੍ਹਦਾ ਸੀ। ਤਾਂ ਹੀ ਖਾਲਸੇ ਦਾ ਤੇਜ ਪ੍ਰਤਾਪ ਬਹੁਤ ਸੀ। ਤਾਂ ਹੀ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਰਾਜ ਭਾਗ ਬਖਸ਼ ਕੀਤਾ ਬਾਬਾ ਬੰਦਾ ਸਿੰਘ ਬਹਾਦਰ। ਉਹਨਾਂ ਨੂੰ ਕੌਣ ਜਾਣਦਾ ਸੀ? ਜਦੋਂ ਨੰਦੇੜ ਦੇ ਵਿੱਚ ਗੁਰੂ ਸਾਹਿਬ ਗਏ ਨੇ ਤੇ ਸਤਿਗੁਰਾਂ ਨੇ ਕਿਹਾ, "ਭਾਈ ਤੂੰ ਕੌਣ ਆ?" ਮਹਾਰਾਜ ਕਹਿੰਦਾ, "ਬੰਦਾ।" ਫਿਰ ਮਹਾਰਾਜ ਕਹਿੰਦੇ, "ਬੰਦਿਆਂ ਵਾਲੇ ਕੰਮ ਕਰ ਲਾ।" ਫਿਰ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਗੁਰੂ ਦੀ ਬਖਸ਼ਿਸ਼ ਦੁਆਰਾ ਉਸ ਬੰਦੇ ਨੇ ਮੁਗਲ ਰਾਜ ਦੀਆਂ ਜਿਹੜੀਆਂ ਜੜ੍ਹਾਂ ਨੇ ਪੱਟਤੀਆਂ, ਖਾਲਸਾ ਰਾਜ ਕਾਇਮ ਕੀਤਾ, ਨਾਨਕ ਸ਼ਾਹੀ ਸਿੱਕਾ ਚਲਾਇਆ। ਉਹ ਗੁਰੂ ਦੀ ਹੀ ਬਖਸ਼ਿਸ਼ ਸੀ ਤੇ ਗੁਰੂ ਦਾ ਹੀ ਉਹ ਬੰਦਾ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ 12 ਮਿਸਲਾਂ ਇਕੱਠੀਆਂ ਹੋਈਆਂ। ਗੁਰੂ ਦਾ ਉਹ ਹੁਕਮ ਮੰਨਦੇ ਸੀ, ਗੁਰੂ ਦੇ ਭੈ ਵਿੱਚ ਰਹਿੰਦੇ ਸੀ, ਤਾਂ ਹੀ ਖਾਲਸਾ ਰਾਜ ਕਾਇਮ ਹੋਇਆ ਨਾ। 40 ਸਾਲ ਸਿੱਖਾਂ ਨੇ ਰਾਜ ਕਰਿਆ, ਤੇਜ ਪ੍ਰਤਾਪ ਸੀ ਖਾਲਸੇ ਦਾ। ਜਥੇਦਾਰ ਅਕਾਲੀ ਫੂਲਾ ਸਿੰਘ ਜੀ ਉਸ ਟਾਈਮ ਮੌਜੂਦ ਸੀ, ਮਹਾਰਾਜਾ ਰਣਜੀਤ ਸਿੰਘ ਵੇਲੇ ਜਥੇਦਾਰ ਸੀਗੇ, ਚੜ੍ਹਦੀ ਕਲਾ ਦੇ ਜਥੇਦਾਰ ਸੀ। ਉਹ ਬਾਣੀ ਬਾਣੇ ਦੇ ਧਾਰਨੀ ਸੀਗੇ, ਪੰਥ ਦੇ ਮੁਖੀ ਸੀ ਤੇ ਜੋ ਵੀ ਬਚਨ ਕਰਦੇ ਸੀ, ਸਾਰਾ ਪੰਥ ਉਹਨਾਂ ਦਾ ਹੁਕਮ ਮੰਨਦਾ ਸੀ, ਕਿਉਂਕਿ ਉਹ ਬਾਣੀ ਇੰਨੀ ਪੜ੍ਹਦੇ ਸੀ, ਗੁਰੂ ਦੇ ਭੈ ਹੁਕਮ ਦੇ ਵਿੱਚ ਹੀ ਰਹਿੰਦੇ ਸੀ। ਤਾਂ ਹੀ ਜਿਹੜਾ ਉਸ ਟਾਈਮ ਦਾ ਮਹਾਰਾਜਾ, ਉਹਨੂੰ ਵੀ ਕਾਣਾ ਕਹਿਤਾ ਨਾ ਉਹਨਾਂ ਨੇ। ਤੇ ਅੱਜ ਦਾ ਜਥੇਦਾਰ ਕੋਈ ਕਹਿ ਕੇ ਦਿਖਾਵੇ ਤਾਂ ਇਹ ਗੱਲ। ਫੇਰ ਪਤਾ ਲੱਗੂਗਾ। ਉਸ ਟਾਈਮ ਦੇ ਜਿਹੜੇ ਗੁਰਸਿੱਖ ਸੀਗੇ, ਉਹ ਚੜ੍ਹਦੀ ਕਲਾ ਦੇ ਵਿੱਚ ਗੁਰੂ ਬਾਣੀ ਨਾਲ ਜੁੜੇ ਹੋਏ ਸੀ, ਬਾਣੀ ਤੇ ਬਾਣੇ ਦੇ ਵਿੱਚ ਰਹਿੰਦੇ ਸੀ। ਤੇਜ ਪ੍ਰਤਾਪ ਵੀ ਖਾਲਸੇ ਦੇ ਵਿੱਚ ਵਰਤਦਾ ਸੀਗਾ। ਹਰੀ ਸਿੰਘ ਨਲੂਆ, ਕਿੱਡਾ ਪ੍ਰਤਾਪ ਸੀ ਉਸ ਜਵਾਨ ਦਾ, ਤੇ ਸ਼ੇਰ ਦੇ ਜਬਾੜੇ ਵੀ ਫੜ ਕੇ ਪਾੜ ਦਿੰਦਾ ਸੀ। ਖੈਬਰ ਦਰਾ ਤੱਕ ਉਸ ਜਵਾਨ ਨੇ, ਉਸ ਜਰਨੈਲ ਨੇ, ਸਿੱਖ ਪੰਥ ਨੇ ਜਿਹੜਾ ਉੱਥੇ ਨਿਸ਼ਾਨ ਸਾਹਿਬ ਝੁਲਾਤੇ, ਮੁੜ ਮੁਗਲ ਨਹੀਂ ਇੱਧਰ ਆਏ। ਅੱਜ ਤੱਕ ਉਹਨਾਂ ਦੇ ਐਸੀ ਮਾਰ ਮਾਰੀ ਕਿ ਉਹਨਾਂ ਦੀ ਜਿਹੜੀਆਂ ਸੁੱਥਣਾਂ ਪਾਈਆਂ ਨੇ ਨਾ, ਸਲਵਾਰਾਂ ਮੁਗਲਾਂ ਦੇ, ਉਹ ਹਰੀ ਸਿੰਘ ਜਰਨੈਲ ਨੇ, ਯੋਧੇ ਨੇ ਪਵਾਈਆਂ ਨੇ। ਉਹਨਾਂ ਦਾ ਪ੍ਰਤਾਪ ਸੀ ਉਸ ਟਾਈਮ। ਗੁਰੂ ਦੇ ਭੈ ਦੇ ਵਿੱਚ ਰਹਿੰਦੇ ਸੀ, ਗੁਰੂ ਦੀ ਬਾਣੀ ਪੜ੍ਹਦੇ ਸੀ, ਉਹ ਗੁਰੂ ਦਾ ਹੁਕਮ ਵਜਾਉਂਦੇ ਸੀ, ਤਾਂ ਹੀ ਖਾਲਸਾ ਰਾਜ ਕਾਇਮ ਸੀ। ਫਿਰ ਬੇਈਮਾਨਾਂ ਨੇ ਸਾਡਾ ਖਤਮ ਕਰਤਾ ਰਾਜ। ਅੱਜ ਵਾਲੇ ਸਿੱਖਾਂ ਦੇ ਵਿੱਚ ਇਹੀ ਫਰਕ ਆ, ਅਸੀਂ ਗੁਰਬਾਣੀ ਤੋਂ ਬਹੁਤ ਦੂਰ ਹੋ ਗਏ। ਜੇ ਗੁਰਬਾਣੀ ਪੜ੍ਹੀਏ ਤਾਂ ਮਨ ਦੇ ਵਿੱਚ ਸ਼ਾਂਤੀ ਆਉਂਦੀ ਆ। ਗੁਰੂ ਆਪ ਹੀ ਕਿਰਪਾ ਕਰਦਾ, ਉਹ ਆਪ ਹੀ ਵਡਿਆਈਆਂ ਦਿੰਦਾ ਜਿਹਦੇ ਉੱਤੇ ਮਿਹਰ ਕਰ ਦੇਵੇ। ਪਰ ਅਸੀਂ ਅੱਜ ਦਾ ਜਿਹੜਾ ਸਿੱਖ ਆ, ਉਹ ਪੁਰਾਣੇ ਸਿੱਖਾਂ ਨਾਲੋਂ ਅੱਜ ਦੇ ਸਿੱਖਾਂ ਦਾ, ਪੁਰਾਣੇ ਪੁਰਾਤਨ ਸਿੰਘਾਂ ਨਾਲੋਂ ਅੱਜ ਦੇ ਸਿੰਘਾਂ ਦਾ ਬਹੁਤ ਫਰਕ ਆ। ਸਿੱਖ ਤੇ ਸਿੰਘ ਦੇ ਵਿੱਚ ਫਰਕ ਹੁੰਦਾ। ਜਿਹੜਾ ਸਿੰਘ ਆ, ਉਹ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਆ, ਬਾਣੀ ਦਾ ਧਾਰਨੀ ਆ। ਜਿਹੜਾ ਸਿੱਖ ਆ, ਉਹ ਕੇਸਾਂ ਧਾਰੀ ਆ, ਉਹ ਦਾੜ੍ਹੇ ਉਹਦੇ ਹੈਗਾ, ਪਰ ਉਹ ਅੰਮ੍ਰਿਤਧਾਰੀ ਹੁੰਦਾ, ਉਹਨੂੰ ਸਿੱਖ ਵੀ ਕਿਹਾ ਜਾਂਦਾ, ਸਹਿਜਧਾਰੀ ਸਿੱਖ। ਅੰਮ੍ਰਿਤਧਾਰੀ ਜਿਹੜਾ ਹੋ ਜੇ, ਉਹਨੂੰ ਸਿੰਘ ਕਿਹਾ ਜਾਂਦਾ। ਤੇ ਪੁਰਾਤਨ ਤੇ ਹੁਣ ਵਾਲੇ ਸਿੰਘਾਂ ਦੇ ਵਿੱਚ ਬਹੁਤ ਫਰਕ ਆ। ਅੱਜ ਵਾਲੇ ਸਿੰਘ ਅਸੀਂ ਦੇਖ ਕੇ ਅੰਮ੍ਰਿਤ ਛਕ ਲੈਂਦੇ ਆ, ਬਾਣਾ ਵੀ ਪਾ ਲੈਂਦੇ ਆ, ਸ਼ਸਤਰ ਵੀ ਹੱਥ 'ਚ ਫੜ ਲੈਂਦੇ ਆ, ਪਰ ਬਾਣੀ ਸਾਡੇ ਪੱਲੇ ਹੈ ਨਹੀਂ ਗੀ। ਬਾਣੀ ਪੱਲੇ ਨਾ ਹੋਣ ਕਰਕੇ ਅੱਜ ਅਸੀਂ ਖੁਆਰ ਹੋਏ ਆ, ਗੁਰੂ ਤੋਂ ਦੂਰ ਹੋ ਗਏ। ਮਹਾਰਾਜ ਕਹਿੰਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਮਹਾਰਾਜ ਜੀਆਂ ਨੇ ਖਾਲਸੇ ਦੇ ਵਿੱਚ ਤੇਜ ਪ੍ਰਤਾਪ ਵਰਤਦਾ ਉਦੋਂ ਜਦੋਂ ਨਿਆਰਾ ਰਹਿੰਦਾ। ਜਦੋਂ ਅਸੀਂ ਆਹ ਦੁਨਿਆਵੀਆਂ ਦੇ ਵਿੱਚ ਫਸ ਕੇ ਇਹਨਾਂ ਵਾਲੇ ਕੰਮ ਕਰੀ ਜਾਂਦੇ ਆ, ਖਾਲਸੇ ਤੇ ਜਿਹੜੇ ਦੁਨਿਆਵੀ ਲੋਕ, ਬਹੁਤ ਫਰਕ ਹੈ ਇਹਨਾਂ ਦਾ। ਸਾਡਾ ਇਹਨਾਂ ਨਾਲ ਕੋਈ ਮੇਲ ਨਹੀਂ। ਅਸੀਂ ਗੁਰੂ ਦੇ ਭੈ ਦੇ ਵਿੱਚ ਰਹਿਣ ਵਾਲੇ ਆ, ਅਸੀਂ ਗੁਰੂ ਦਾ ਹੁਕਮ ਮੰਨਣ ਵਾਲੇ ਆ। ਪਰ ਅੱਜ ਦੇ ਸਿੱਖ ਆਪਦਾ ਹੁਕਮ ਗੁਰੂ ਨੂੰ ਮਨਾਉਂਦੇ ਨੇ, ਆਪ ਨਹੀਂ ਮੰਨਦੇ। ਗੁਰੂ ਤਾਂ ਕਹਿੰਦਾ ਵੀ ਅੰਮ੍ਰਿਤ ਵੇਲੇ ਜਾਗ, ਉਹ ਅਸੀਂ ਉੱਠਣ ਨੂੰ ਤਿਆਰ ਨਹੀਂ।
8 ਵਜੇ ਤੱਕ ਉੱਠਦੇ ਆ। ਗੁਰੂ ਕਹਿੰਦਾ, ਭਾਈ ਬਾਣੀ ਪਹਿਲਾਂ, ਬਾਣੀ ਪਹਿਲਾਂ, ਬਾਣੀ ਦੇ ਪੜ੍ਹ, ਬਾਣਾ ਬਾਅਦ ਦੇ ਵਿੱਚ ਪਾ। ਅਸੀਂ ਉਹ ਵੀ ਨਹੀਂ ਕਰਦੇ। ਬਾਣਾ ਪਾ ਲਿਆ, ਬਾਣੀ ਪੜ੍ਹਨ ਨੂੰ ਕੋਈ ਤਿਆਰ ਨਹੀਂ। ਫਿਰ ਤੇਜ ਪ੍ਰਤਾਪ ਖਾਲਸੇ ਤੇ ਕਿਵੇਂ ਵਰਤੂਗਾ? ਭਗਤੀ ਦੇ ਨਾਲ ਸ਼ਕਤੀ ਚਾਹੀਦੀ ਆ। ਜੇ ਖੰਡਾ ਖੜਕਾਉਣਾ ਤਾਂ ਵੀਰ ਰਸ ਹੋਣਾ ਚਾਹੀਦਾ। ਬਾਣੀ ਦਾ ਜਿਹੜਾ ਮਨ ਆ, ਹਿਰਦਾ, ਉਹ ਬਾਣੀ ਦੇ ਨਾਲ ਭਿੱਜਿਆ ਹੋਵੇ, ਹਿਰਦੇ ਵਿੱਚ ਬਾਣੀ ਵਸਦੀ ਹੋਵੇ, ਗੁਰੂ ਦਾ ਹੁਕਮ ਹਿਰਦੇ ਦੇ ਵਿੱਚ ਵਸਦਾ ਹੋਵੇ, ਫੇਰ ਉਹੀ ਜਵਾਨ ਜਿਹੜਾ ਇਤਿਹਾਸ ਨੂੰ ਬਦਲ ਸਕਦਾ, ਉਹੀ ਗੁਰੂ ਦੇ ਬਚਨਾਂ ਨੂੰ ਕਮਾ ਸਕਦਾ। ਤੇ ਅੱਜ ਅਸੀਂ ਗੁਰੂ ਦਾ ਬਚਨ ਮੰਨਣ ਨੂੰ ਕੋਈ ਵੀ ਤਿਆਰ ਨਹੀਂ ਹੈਗੇ। ਤਾਂ ਹੀ ਤਾਂ ਫਿਰ ਸਾਡੇ ਉੱਤੇ ਆਹ ਜਿਹੜਾ ਹੈਗਾ ਹਨੇਰੀਆਂ ਝੁੱਲਦੀਆਂ ਨੇ। ਅਸੀਂ ਵੱਡੇ ਵੱਡੇ ਦਮ ਗਜੇ ਮਾਰਦੇ ਆਂ, ਅਸੀਂ ਇਉਂ ਕਰ ਦਾਂਗੇ, ਫਿਰ ਉਹ ਗੱਲਾਂ ਤੇ ਖੜਦਾ ਵੀ ਕੋਈ ਨਹੀਂ। ਤੇ ਜਿਹੜੇ ਪਹਿਲਾਂ ਬਾਣੀ ਪੜ੍ਹਨ ਵਾਲੇ ਸਿੱਖ ਸੀ, ਉਹ ਗੁਰੂ ਦੇ ਭਾਣੇ ਵਿੱਚ ਸੀਗੇ, ਮੰਦ ਮੰਦ ਕੱਟੇ ਗਏ। ਭਾਈ ਮਨੀ ਸਿੰਘ ਹੋਣਾਂ ਦੇ ਕਦੇ ਸੀ ਕਹੀ ਉਹਨਾਂ ਨੇ? ਬਿਲਕੁਲ ਨਹੀਂ। ਖੋਪਰ ਲਹਿ ਗਿਆ ਭਾਈ ਤਾਰੂ ਸਿੰਘ ਦਾ, ਕਦੇ ਉਹਨਾਂ ਨੇ ਸੀ ਕਹੀ? ਨਹੀਂ ਕਹੀ। ਦੇਗਾਂ ਵਿੱਚ ਉਬਾਲੇ ਗਏ, ਆਰਿਆਂ ਨਾਲ ਭਾਈ ਮਤੀ ਦਾਸ ਹੋਣੀਂ ਚੀਰੇ ਗਏ, ਰੂੰ ਚ ਲਪੇਟ ਕੇ ਸਾੜੇ ਗਏ। ਕਦੇ ਵੀ ਉਹਨਾਂ ਨੇ ਗੁਰੂ ਨੂੰ ਲਾਂਭਾ ਨਹੀਂ ਦਿੱਤਾ, ਕਦੇ ਵੀ ਰੌਲਾ ਨਹੀਂ ਪਾਇਆ, ਹਾਏ ਨਹੀਂ ਕਿਹਾ, ਰੋਏ ਨਹੀਂ, ਕੁਰਲਾਏ ਨਹੀਂ। ਗੁਰੂ ਦੇ ਭਾਣੇ ਦੇ ਵਿੱਚ ਰਹੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅੱਜ ਦਾ ਸਿੱਖ ਜੇ ਕੋਈ ਬਿਪਤਾ ਪੈ ਜੇ, ਫਿਰ ਅਸੀਂ ਗੁਰੂ ਨੂੰ ਲਾਂਭੇ ਦਿੰਦੇ ਆਂ, ਅਸੀਂ ਕੀ ਵਿਗਾੜਤਾ ਕਿਸੇ ਦਾ, ਅਸੀਂ ਕੀ ਕਰਤਾ। ਤੇ ਗੁਰੂ ਦੇ ਸਿੱਖ ਭਾਣੇ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਉਹ ਸਮਰੱਥਾ ਆ ਜਾਂਦੀ ਆ। ਦੇਖੋ, ਦੁਨਿਆਵੀ ਸਿੱਖ, ਦੁਨਿਆਵੀ ਆਂ ਅਸੀਂ, ਕਲਯੁਗ ਦੇ ਜੀਵ ਆਂ, ਦੁੱਖ ਸਾਰਿਆਂ ਨੂੰ ਆਉਂਦਾ, ਪਰ ਜਿਹੜਾ ਬਾਣੀ ਪੜ੍ਹਦਾ, ਉਹਦੇ ਵਿੱਚ ਇੰਨੀ ਤਾਕਤ ਆ ਜਾਂਦੀ ਆ, ਉਹ ਗੁਰੂ ਦੇ ਭਾਣੇ ਦੇ ਵਿੱਚ ਹੋ ਜਾਂਦਾ, ਉਹ ਗੁਰੂ ਦੀ ਰਜ਼ਾ ਦੇ ਵਿੱਚ ਰਹਿੰਦਾ ਵੀ ਅੱਜ ਸਤਿਗੁਰਾਂ ਦਾ ਭਾਣਾ ਮੰਨਦਾ, ਗੁਰੂ ਨੂੰ ਲਾਂਭਾ ਨਹੀਂ ਦਿੰਦਾ, ਪਰਮੇਸ਼ਰ ਨੂੰ ਲਾਂਭਾ ਨਹੀਂ ਦਿੰਦਾ। ਜਿਹਦੇ ਮਨ ਦੇ ਵਿੱਚ ਬਾਣੀ ਵਸ ਜੇ। ਜਿਹੜਾ ਬਾਣੀ ਤੋਂ ਦੂਰ ਹੋ ਜਾਂਦਾ, ਚਾਹੇ ਉਹ ਜਿੰਨਾ ਮਰਜ਼ੀ ਲਿਬਾਸ ਪਾਈ ਰੱਖੇ ਸਰੀਰ ਦੇ ਉੱਤੇ, ਕੁਛ ਵੀ ਕਰ ਲੇ, ਜਦੋਂ ਮਾੜਾ ਜਿਹਾ ਦੁੱਖ ਲੱਗਣਾ, ਫਿਰ ਉਹ ਸੌ ਸੌ ਲਾਂਭੇ ਦਿੰਦਾ ਗੁਰੂ ਨੂੰ ਵੀ ਮੈਂ ਤੇਰਾ ਕੀ ਵਿਗਾੜਤਾ, ਅਸੀਂ ਕੀ ਵਿਗਾੜਤਾ, ਸਾਡੇ ਤੇ ਆਹ ਮੁਸੀਬਤ ਪੈ ਗਈ। ਨਹੀਂ, ਇਸ ਕਰਕੇ ਮੈਂ ਅੱਜ ਦੇ ਸਿੱਖਾਂ ਦੇ, ਪੁਰਾਤਨ ਸਿੰਘਾਂ ਦਾ ਇਹੀ ਆ ਵੀ ਪਹਿਲਾਂ ਵਾਲੇ ਸਿੰਘ ਗੁਰੂ ਦਾ ਹੁਕਮ ਮੰਨਦੇ ਸੀ, ਗੁਰੂ ਦੀ ਭੈ ਦੇ ਵਿੱਚ ਰਹਿੰਦੇ ਸੀ। ਅੱਜ ਵਾਲੇ ਜਿਹੜੇ ਸਿੰਘ ਨੇ, ਉਹ ਇਹ ਕਹਿੰਦੇ ਨੇ ਵੀ ਗੁਰੂ ਸਾਡਾ ਹੁਕਮ ਮੰਨੇ, ਅਸੀਂ ਗੁਰੂ ਦਾ ਹੁਕਮ ਨਾ ਮੰਨੀਏ। ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ, ਗੁਰੂ ਦੇ ਭੈ ਦੇ ਵਿੱਚ ਨਹੀਂ ਰਹਿੰਦੇ, ਗੁਰੂ ਦੇ ਹੁਕਮ ਦੇ ਵਿੱਚ ਨਹੀਂ ਆਉਂਦੇ, ਗੁਰੂ ਦੀ ਮਰਯਾਦਾ ਦੇ ਵਿੱਚ ਨਹੀਂ ਆਉਂਦੇ, ਗੁਰੂ ਦੇ ਦਿੱਤੇ ਹੋਏ ਸਿਧਾਂਤ ਨੂੰ ਨਹੀਂ ਮੰਨਦੇ, ਓਨਾ ਚਿਰ ਅਸੀਂ ਖੱਜਲ ਖੁਆਰ ਹੁੰਦੇ ਰਹਾਂਗੇ। ਤੇ ਗੁਰੂ ਤਾਂ ਸਾਨੂੰ ਬਹੁਤ ਬਖਸ਼ਿਸ਼ਾਂ ਕਰਕੇ ਗਿਆ। ਤੇ ਉਦੋਂ ਹੀ ਸਾਰਾ ਕੁਝ ਹੋਣਾ, ਰਾਜ ਭਾਗ ਦੀ ਪ੍ਰਾਪਤੀ ਹੋਣੀ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੀ ਬਚੇ ਸ਼ਰਨ ਜੋ ਹੋਏ। ਉਦੋਂ ਮਿਲਣੇ ਆ ਇਹ ਰਾਜ ਭਾਗ ਜਦੋਂ ਅਸੀਂ ਗੁਰੂ ਦੇ ਭੈ ਦੇ ਵਿੱਚ ਆ ਗਏ, ਗੁਰੂ ਦੀ ਹੁਕਮ ਦੇ ਵਿੱਚ ਆ ਗਏ, ਫੇਰ ਰਾਜ ਭਾਗ ਵੀ ਕਾਇਮ ਹੋ ਜਾਣਾ ਤੇ ਫਿਰ ਸਾਰੀ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਆ।